ਹਾਂਜੀ ਸਭਾ ਦੇ ਵਿੱਚ જિલ્લા ਪ੍ਰਸ਼ਾਸਨ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਸੀ ਮੈਂ ਸਭ ਨੇ ਸਾਰੀ ਸੰਗਤ ਨੇ ਉਨ੍ਹਾਂ ਨੂੰ ਸਹਿਰਾ ਆਇਆ ਮੈਂ ਧੰਨਵਾਦੀ ਕਰਨਾ ਚਾਹਾਂਗਾ ਸਾਡੇ ਗਿੱਸੀ ਸਾਹਿਬ ਦਾ ਐਸਐਸਪੀ ਸਾਹਿਬ ਦਾ ਔਰ ਸਾਡੇ ਲਈ ਇੱਕ ਗੱਲ ਹੋਰ ਮਾਣ ਵਾਲੀ ਹੈ ਕਿ ਜਿਹੜੇ ਸਾਡੇ ਅਫਸਰ ਨੇ ਸਾਰੀ ਇਹ ਸਾਡੀਆਂ ਧੀਆਂ ਪੈਣਾ ਸੰਤ ਬਾਬਾ ਕਸ਼ਮੀਰਾ ਸਿੰਘ ਪੂਰੀ ਵਾਲਿਆਂ ਦੇ ਜਥੇ ਅਤੇ ਵਲੰਟੀਰਾਂ ਦਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਕੀਤਾ ਸਨਮਾਨ ਅਤੇ ਧੰਨਵਾਦ ਸੰਤ ਬਾਬਾ ਕਸ਼ਮੀਰਾ ਸਿੰਘ ਪੂਰੀ ਵਾਲਿਆਂ ਦੇ ਜਥੇ ਅਤੇ ਵਲੰਟੀਰੀਆਂ ਵੱਲੋਂ ਸ਼ਹੀਦੀ ਸਵਾ ਦੌਰਾਨ ਤੇ ਉਸ ਤੋਂ ਪਹਿਲਾਂ ਤਿਆਰੀਆਂ ਸੰਬੰਧੀ 24 ਘੰਟੇ ਲਗਾਤਾਰ ਸਫਾਈ ਮੁਹਿੰਮ ਚਲਾਈ ਗਈ ਜਿਨ੍ਹਾਂ ਵਿੱਚ ਭਾਈ ਅਮਰਜੀਤ ਸਿੰਘ ਹਰਦੀਪ ਸਿੰਘ ਮੁਖਤਾਰ ਸਿੰਘ ਬਾਬਾ ਆਤਮਾ ਸਿੰਘ ਤੇ ਬਾਬਾ ਅਵਤਾਰ ਸਿੰਘ ਸਮੇਤ ਹੋਰ ਵਲੰਟੀਅਰ ਸ਼ਾਮਲ ਸਨ ਇਸ ਸੰਬੰਧੀ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਜਥੇ ਦੇ ਮੈਂਬਰਾਂ ਤੇ ਵਲੰਟੀਰਾਂ ਦਾ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਸਨਮਾਨ ਤੇ ਧੰਨਵਾਦ ਕੀਤਾ ਇਸ ਮੌਕੇ ਰਾਏ ਨੇ ਕਿਹਾ ਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਹਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਦੀ ਲਿਸ਼ਾਨੀ ਸ਼ਹਾਦਤ ਦੀ ਯਾਦ ਹੋਈ ਸ਼ਹੀਦੀ ਸਭਾ ਮੌਕੇ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਆਏ ਸ਼ਰਧਾਲੂਆਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਪੂਕਤਾ ਪ੍ਰਬੰਧ ਕੀਤੇ ਗਏ ਜਿਨ੍ਹਾਂ ਸੰਬੰਧੀ ਬਕੋਬਕ ਸੰਸਥਾਵਾਂ ਵੱਲੋਂ ਵਚੇਚਾ ਸਹਿਯੋਗ ਦਿੱਤਾ ਗਿਆ। ਇਸ ਸਭਾ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਸੀ। ਮੈਂ ਸਭ ਨੇ ਸਾਰੀ ਸੰਤ ਨੇ ਉਹਨਾਂ ਨੂੰ ਸਹਿਰਾਇਆ। ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਸਾਡੇ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ। ਔਰ ਸਾਡੇ ਲਈ ਇੱਕ ਗੱਲ ਹੋਰ ਮਾਣ ਵਾਲੀ ਹੈ। ਕਿ ਜਿਹੜੇ ਸਾਡੇ ਅਫਸਰ ਨੇ ਸਾਰੀ ਇਹ ਸਾਡੀਆਂ ਧੀਆਂ ਪੈਣਾ ਨੇ। ਉਹਨਾਂ ਨੇ ਜਿਹੜੀਆਂ ਲੜਕੀਆਂ ਨੂੰ ਕਿਹਾ ਜਾਂਦਾ ਸੀ ਕਿ ਸਮਾਜ ਦੇ ਕਿ ਕਿਸੇ ਜਲਤ ਅੱਗੇ ਨਹੀਂ ਹੋ ਸਕਦੀਆਂ ਜਿਨ੍ਹਾਂ ਨੇ ਸ਼ੋਅ ਕਰਤਾ ਇਹ ਸਾਬਤ ਕਰਤਾ ਕਿ ਸਾਡੀਆਂ ਜਿਹੜੀਆਂ ਲੜਕੀਆਂ ਨੇ ਇਧਿਆ ਪੈਣਾ ਨੇ ਉਹ ਬਹੁਤ ਵਧੀਆ ਐਡਮਿਨਿਸਟ੍ਰੇਟਿਵ ਹੋ ਸਕਦੇ ਆ ਮੈਨੂੰ ਲੱਗਦਾ ਹੈ ਪਿਛਲੀ ਵਾਰ ਨਾਲੋਂ ਡੁਬਲੀ ਸੰਗਤ ਆਈ ਲੇਕਿਨ ਪ੍ਰਬੰਧ ਬਹੁਤ ਸ਼ਾਨਦਾਰ ਸੀ ਪੰਜਾਬ ਸਰਕਾਰ ਵੱਲੋਂ ਪੂਰੀ ਸਪੋਰਟ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਪੂਰੇ ਪੈਸੇ ਭੇਜੇ ਗਏ 20-10 ਕਿ ਗਏ ਹੁਣ ਉਹਦੀ ਬਦੌਲਤ ਸਾਰਾ ਸ਼ਡਿਊਲ ਬਹੁਤ ਲੋਕਾਂ ਨੂੰ ਪਸੰਦ ਆਇਆ ਲੋਕਾਂ ਨੂੰ ਇਹ ਹੀ ਪਸੰਦ ਆਇਆ ਕਿ ਵੀਆਪੀ ਪਾਸ ਬੰਦ ਕੀਤੇ ਗਏ ਸੀ ਲੋਕਾਂ ਨੂੰ ਇਹ ਹੀ ਪਸੰਦ ਆਇਆ ਕਿ ਬੱਸਾਂ ਉਹਨਾਂ ਨੂੰ ਫ੍ਰੀ ਲੈ ਕੇ ਆਉਂਦੀ ਸੀ ਈ ਰਿਕਸ਼ਾ ਫ੍ਰੀ ਲੈ ਕੇ ਆਉਂਦੇ ਸੀ ਵਨ ਵੇ ਟ੍ਰੈਕ ਸੀ ਔਰ ਸਫਾਈ ਦਾ ਬਹੁਤ ਜੇ ਪ੍ਰਬੰਸੀ ਹੋਣੀ ਅਸੀਂ ਬਾਬਾ ਸਾਡੇ ਕਸ਼ਮੀਰ ਸਿੰਘ ਜੀ ਭੁਰੀ ਵਾਲਿਆਂ ਦਾ ਧੰਨਵਾਦ ਕਰਕੇ ਹਟਿਆ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਦਾ ਧੰਨਵਾਦ ਕਰਕੇ ਹਟਿਆ ਮੈਂ ਧੰਨਵਾਦ ਉਹ ਜਿੱਥੇ ਬੰਦੀਆਂ ਦਾ ਵੀ ਕਰਨਾ ਚਾਹੁੰਗਾ ਜਿਹੜੇ ਸਾਡੇ ਨੋਟਸ 'ਚ ਨਹੀਂ ਚਾਹੇ ਉਹ ਖਾਲਸਾ ਐਡ ਹੋਵੇ ਚਾਹੇ ਕੋਈ ਹੋਰ ਜਿੱਥੇ ਬੰਦੀਆ ਜਿਨ੍ਹਾਂ ਨੇ ਇਹ ਸ਼ਹੀਦਾਂ ਦੀ ਮਹਾਨ ਧਰਤੀ ਤੇ ਬਹੁਤ ਵੱਡੀ ਸੇ ਔਰ ਉਹਨਾਂ ਦੀ ਬਦੌਲਤੀ ਹੈ ਕਿ ਸਾਫ਼ ਸੁਥਰਾ ਵਾਤਾਵਰਨ ਰਿਹਾ ਇੰਨੀ ਸੰਗਤ ਆਉਣ ਦੇ ਬਾਵਜੂਦ ਵੀ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਆਈ ਸੋ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਉਹ ਲੋਕ ਜਿਨ੍ਹਾਂ ਨੇ ਕੰਮ ਕੀਤਾ ਸਾਡੇ ਨੋਟਿਸ 'ਚ ਨਹੀਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਉਹ ਜਥੇਬੰਦੀਆਂ ਦਾ ਵੀ ਉਹ ਲੋਕਾਂ ਦਾ ਵੀ ਜਿਨ੍ਹਾਂ ਨੇ ਸੇਵਾ ਕੀਤੀ ਲੰਗਰ ਵਰਤਾਇ ਸਾਰੇ ਡਿਸਪੀਸਿਪਲਰ ਚ ਰਹਿ ਕੇ ਔਰ ਇੱਕ ਮੈਂ ਹੋਰ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਜੇਸੀ ਪੀਲ ਕੀਤੀ ਸੀ ਪ੍ਰਸ਼ਾਸਨ ਨੇ ਵੀ ਮੈਂ ਵੀ ਪੀਲ ਕੀਤੀ ਕਿ ਡੀਜੀ ਦਾ ਜਿਹੜਾ ਸ਼ੋਰ ਸ਼ਰਾਬ ਹੈ ਬੂਟਰ ਨਵਾਵਾਜੀ ਆ ਉਹ ਬੰਦ ਕਿਤੇ ਜਾਣ ਮੈਕਸਿਮਮ ਜਿਹੜੇ ਇਸ ਵਾਰ ਲੋਕ ਨੌਜਵਾਨ ਨੇ ਸਾਡੇ ਨੇ ਉਹਨਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ ਧੰਨਵਾਦ ਉਹ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ